ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਪੁਰਖ ਕੀ, ਨਿਜ ਘਰ ਵਾਸਾ ਹੋਏ। ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਬਸੰਤ ਹਿੰਡੋਲ ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਲ ਗ੍ਰਾਮ ਬਿਪ ਪੂਜ ਮਨਾਵੋ, ਸੁਕ੍ਰਿਤ ਤੁਲਸੀ ਮਾਲਾ। ਰਾਮ ਨਾਮ ਜਪ ਬੇੜਾ ਬਾਂਧੋ, ਦਇਆ ਕਰੋ ਦਿਆਲਾ। ਸਾਲ ਗ੍ਰਾਮ ਬਿਪ ਪੂਜ ਮਨਾਵੋ, ਸੁਕ੍ਰਿਤ ਤੁਲਸੀ ਮਾਲਾ। ਰਾਮ ਨਾਮ ਜਪ ਬੇੜਾ ਬਾਂਧੋ, ਦਇਆ ਕਰੋ ਦਿਆਲਾ। Kāhė kalrā sincẖahu, ਜਨਮ ਗਵਾਵੋ। ਕਾਚੀ ਟੈਗ ਦੀਵਾਲ, ਕਾਹੇ ਗਚ ਲਾਵੋ। ਰਹਾਉ। ਕਰ ਹਰ ਹਟ ਮਾਲ ਟਿੰਡ ਪਰੋਵੋ, ਤਿਸ ਭੀਤਰ ਮਨ ਜੋਵੋ। ਅੰਮ੍ਰਿਤ ਸਿੰਚੋ ਪਰੋ ਕਿਆਰੇ, ਤੋ ਮਾਲੀ ਕੇ ਹੋਵੋ। ਕਾਮ ਕ੍ਰੋਧ ਦੋਏ ਕਰੋ ਬਸੋਲੇ, ਗੋਡੋ ਧਰਤੀ ਪਾਈ। ਜਿਉ ਗੋਡੋ ਤਿਉ ਤੁਮ ਸੁਖ ਪਾਵੋ, ਕਿਰਤ ਨ ਮੇਟਿਆ ਜਾਈ। ਬਗੁਲੇ ਤੇ ਫੁਨ ਹੰਸ ਲਹੋਵੈ, ਜੇ ਤੂੰ ਕਰੈ ਦਇਆਲਾ। ਪ੍ਰਣਵਤ ਨਾਨਕ ਦਾਸਣ ਦਾਸਾ, ਦਇਆ ਕਰੋ ਦਿਆਲਾ। ਬਗੁਲੇ ਤੇ ਫੁਨ ਹੰਸ ਹੋਵੇ, ਜੇ ਤੂੰ ਕਰੈ ਦਿਆਲਾ। ਪ੍ਰਣਵਤ ਨਾਨਕ ਦਾਸਣ ਦਾਸਾ, ਦਇਆ ਕਰੋ ਦਿਆਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਨੇ ਜੋ ਬਚਨ ਸਰਵਣ ਕੀਤੇ ਹਨ, ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਹੋਏ ਹਨ।
ਰਾਗ ਬਸੰਤ ਹਿੰਡੋਲ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪੰਨਾ ਗਿਆਰਾਂ ਸੌ ਸੱਤਰ ਅਤੇ ਇਕਹੱਤਰ ਤੇ ਅੰਕਿਤ ਹਨ। ਇਸ ਸ਼ਬਦ ਵਿੱਚ ਸਤਿਗੁਰੂ ਜੀ ਨੇ ਸਾਨੂੰ ਇਹ ਉਪਦੇਸ਼ ਦਿੱਤਾ ਹੈ ਕਿ ਅਸੀਂ ਪੱਥਰ ਦੀ ਪੂਜਾ ਨਹੀਂ ਕਰਨੀ। ਅਸੀਂ ਹੋਰ ਕਿਸੇ ਵੀ ਕਿਸਮ ਦੇ ਕਰਮ ਕਾਂਡ ਵਿੱਚ ਨਹੀਂ ਪੈਣਾ। ਕਰਮ ਕਾਂਡ ਅਤੇ ਪੱਥਰ ਦੀ ਪੂਜਾ ਸਾਨੂੰ ਕੁਝ ਦੇ ਨਹੀਂ ਸਕੇਗੀ, ਸਗੋਂ ਇਸ ਦੇ ਨਾਲ ਸਾਡਾ ਇਹ ਜਨਮ ਬੇਅਰਥ ਚਲਾ ਜਾਏਗਾ। ਗੁਰਸਿੱਖ ਨੂੰ ਇਹ ਉਪਦੇਸ਼ ਹੈ ਕਿ ਉਹ ਆਪਣੇ ਸਰੀਰ ਨੂੰ, ਆਪਣੇ ਤਨ ਨੂੰ, ਮਨ ਨੂੰ, ਆਪਣੇ ਸਮੁੱਚੇ ਜੀਵਨ ਨੂੰ ਨਾਮ ਅਤੇ ਬਾਣੀ ਦੇ ਨਾਲ ਜੋੜੇ, ਕਿਉਂਕਿ ਨਾਮ ਤੇ ਬਾਣੀ ਦੇ ਨਾਲ ਹੀ ਉਸ ਦਾ ਉਧਾਰ ਹੋ ਸਕਦਾ ਹੈ। ਹੋਰ ਕਿਸੇ ਵੀ ਤਰ੍ਹਾਂ ਦੇ ਕਰਮ ਕਾਂਡ ਦੇ ਨਾਲ ਉਸ ਨੂੰ ਕੋਈ ਲਾਭ ਨਹੀਂ ਹੋਏਗਾ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਸ਼ਬਦ ਦਾ ਕੇਂਦਰੀ ਭਾਵ ਇਸ ਤਰ੍ਹਾਂ ਦਰਸਾ ਰਹੇ ਹਨ। ਕਾਹੇ ਕਲਰਾ ਸਿੰਚੋ ਜਨਮ ਗਵਾਵੋ। ਪੱਥਰ ਦੀ ਪੂਜਾ ਵਿੱਚ ਵਿਸ਼ਵਾਸ ਰੱਖਣ ਵਾਲੇ ਕਰਮਕਾਂਡੀ ਬ੍ਰਾਹਮਣ ਨੂੰ ਸੰਬੋਧਨ ਕਰਕੇ ਕਹਿ ਰਹੇ ਹਨ ਕਿ ਭਾਈ ਤੂੰ ਇਹ ਕਰਮਕਾਂਡ ਦੇ ਫੋਕਟ ਚੱਕਰ ਵਿੱਚ ਪੈ ਕੇ ਜਨਮ ਕਿਉਂ ਗਵਾ ਰਿਹਾ ਹੈ? ਤੇਰੀ ਇਹ ਕੋਸ਼ਿਸ਼, ਤੇਰਾ ਇਹ ਯਤਨ ਇਸ ਤਰ੍ਹਾਂ ਹੈ ਜਿਵੇਂ ਕੋਈ ਕੱਲਰ ਦੀ ਮਾਰੀ ਹੋਈ ਧਰਤੀ ਨੂੰ ਪਾਣੀ ਨਾਲ ਸਿੰਜ ਰਿਹਾ ਹੋਵੇ। ਉਹ ਇਹ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ ਕਿ ਕੱਲਰ ਦੀ ਮਾਰੀ ਹੋਈ ਧਰਤੀ ਨੂੰ ਪਾਣੀ ਦੇਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਸ ਵਿੱਚ ਫਸਲ ਉੱਗ ਨਹੀਂ ਸਕਦੀ। ਇਸ ਕਰਕੇ ਜਿਹੜੇ ਫੋਕਟ ਕਰਮ ਕਾਂਡ ਕਰਦੇ ਹਨ, ਉਹ ਇੱਕ ਤਰ੍ਹਾਂ ਨਾਲ ਕੱਲਰ ਮਾਰੀ ਧਰਤੀ ਨੂੰ ਪਾਣੀ ਦੇ ਰਹੇ ਹਨ ਅਤੇ ਆਪਣਾ ਜਨਮ ਗਵਾ ਰਹੇ ਹਨ। ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਤੂੰ ਇਹ ਕਿਉਂ ਕਰ ਰਿਹਾ ਹੈ? ਕਾਹੇ ਕਲਰਾ ਸਿੰਚੋ, ਕੱਲਰ ਨੂੰ ਕਿਉਂ ਸਿੰਜ ਰਿਹਾ ਹੈ, ਕੱਲਰ ਨੂੰ ਕਿਉਂ ਪਾਣੀ ਦੇ ਰਿਹਾ ਹੈ? ਜਨਮ ਗਵਾਵੋ, ਅਜਿਹਾ ਕਰਕੇ ਤੂੰ ਆਪਣਾ ਜਨਮ ਅਜਾਈਂ ਗਵਾ ਰਿਹਾ ਹੈ, ਐਵੇਂ ਹੀ ਜਾ ਰਿਹਾ ਹੈ। ਕਾਚੀ ਟੈਗ ਦੀਵਾਰ, ਭਾਈ ਤੇਰੇ ਇਹ ਜੀਵਨ ਦੀ ਦੀਵਾਰ ਕੱਚੀ ਹੈ, ਇਹ ਢਹਿ ਜਾਏਗੀ। ਗਾਰੇ ਨਾਲ ਬਣੀ ਹੋਈ ਦੀਵਾਰ ਜਿਹੜੀ ਹੈ, ਉਹਦੇ ਦੁਆਲੇ ਚੂਨੇ ਦਾ ਲੇਪ ਕਰਨ ਦਾ ਕੋਈ ਲਾਭ ਨਹੀਂ ਹੈ। ਇਸੇ ਤਰ੍ਹਾਂ ਹੀ ਇਸ ਜੀਵਨ ਨੂੰ ਕਰਮ ਕਾਂਡ ਦੇ ਲੇਪਣ ਨਾਲ ਬਚਾਇਆ ਨਹੀਂ ਜਾ ਸਕਦਾ, ਸਗੋਂ ਇਹ ਖਤਮ ਹੋ ਜਾਏਗਾ, ਇਹ ਬੇਅਰਥ ਚਲਾ ਜਾਏਗਾ। ਮਹਾਰਾਜ ਜੀ ਕਹਿੰਦੇ ਨੇ ਕਾਚੀ ਟੈਗ ਦੀਵਾਰ, ਕਿ ਭਾਈ ਇਹ ਕੱਚੀ ਦੀਵਾਰ, ਕੱਚੀ ਕੰਧ ਢਹਿ ਢਹਿ ਜਾਏਗੀ। ਕਾਹੇ ਗੱਚ ਲਾਵੋ, ਇਹਦੇ ਉੱਤੇ ਫੋਕਟ ਕਰਮਾਂ ਦਾ ਚੂਨਾ ਕਿਉਂ ਲਿਪ ਰਿਹਾ ਹੈ? ਇਹਦੇ ਨਾਲ ਇਹ ਪੱਕੀ ਨਹੀਂ ਹੋਣ ਲੱਗੀ। ਸੋ ਸਤਿਗੁਰੂ ਜੀ ਇਹ ਸਮਝਾ ਰਹੇ ਹਨ ਕਿ ਕਰਮ ਕਾਂਡ ਤੋਂ ਬਚੋ, ਪੱਥਰ ਦੀ ਪੂਜਾ ਤੋਂ ਬਚੋ, ਉਹ ਸੱਚੇ ਅਕਾਲ ਪੁਰਖ ਦੇ ਨਾਲ ਜੁੜੋ। ਇਹ ਸ਼ਬਦ ਵੈਸ਼ਨਵ ਬ੍ਰਾਹਮਣ ਨੂੰ ਐਡਰੈਸ ਕਰਕੇ ਲਿਖਿਆ ਗਿਆ ਹੈ ਅਤੇ ਇਸ ਦੀਆਂ ਆਰੰਭਕ ਪੰਕਤੀਆਂ ਹੀ ਵੈਸ਼ਨਵ ਮਤ ਦੀ ਜੋ ਪੱਥਰ ਦੀ ਪੂਜਾ ਹੈ ਉਹਦਾ ਵਰਣਨ ਕਰ ਰਹੀਆਂ ਹਨ। ਸਾਲ ਗ੍ਰਾਮ ਬਿਪ ਪੂਜ ਮਨਾਵੋ, ਬਿਪ ਮੈਨੇ ਬ੍ਰਾਹਮਣ, ਹੇ ਬ੍ਰਾਹਮਣ, ਤੂੰ ਸਾਲ ਗ੍ਰਾਮ ਦੀ ਪੂਜਾ ਕਰਦਾ ਹੈ। ਸਾਲ ਗ੍ਰਾਮ ਇੱਕ ਪੱਥਰ ਹੈ ਜੋ ਨੇਪਾਲ ਅਤੇ ਬਿਹਾਰ ਦੀ ਸੀਮਾ ਤੇ ਵਗਦੀ ਗੰਡਗੀ ਗੰਡਕੀ ਨਦੀ ਦੇ ਵਿੱਚ ਪ੍ਰਾਪਤ ਹੁੰਦਾ ਹੈ। ਸਾਲਗ੍ਰਾਮ ਇਸ ਕਰਕੇ ਕਹਿੰਦੇ ਹਨ ਕਿ ਜਿਸ ਪਿੰਡ ਦੇ ਕੋਲ ਇਹ ਪੱਥਰ ਮਿਲਦਾ ਹੈ, ਉਸ ਪਿੰਡ ਦਾ ਨਾਂ ਸਾਲਗ੍ਰਾਮ ਹੈ। ਉਸ ਇਲਾਕੇ ਦੇ ਵਿੱਚ ਸਾਲ ਦੇ ਰੁੱਖ ਬੜੇ ਹਨ, ਉਹਨਾਂ ਕਰਕੇ ਇਸ ਪਿੰਡ ਦਾ ਨਾਮ ਸਾਲਗ੍ਰਾਮ ਪਿਆ ਹੈ। ਅਤੇ ਇਹ ਗੋਲ ਕਿਸਮ ਦੇ ਪੱਥਰ ਜੋ ਗੰਡਕੀ ਨਦੀ ਵਿੱਚੋਂ ਮਿਲਦੇ ਹਨ, ਇਹਨਾਂ ਉੱਤੇ ਇੱਕ ਚੱਕਰ ਦਾ ਚਿੰਨ੍ਹ ਬਣਿਆ ਹੁੰਦਾ ਹੈ ਅਤੇ ਵੈਸ਼ਨਵ ਲੋਕਾਂ ਦਾ ਖਿਆਲ ਹੈ ਕਿ ਇਹ ਵਿਸ਼ਨੂੰ ਦੀ ਮੂਰਤੀ ਹੈ, ਇਹ ਚੱਕਰ ਵਿਸ਼ਨੂੰ ਦਾ ਹੈ। ਇਸ ਕਰਕੇ ਇਸ ਪੱਥਰ ਨੂੰ ਉਹ ਵਿਸ਼ਨੂੰ ਦਾ ਰੂਪ ਜਾਣ ਕੇ ਇਹਦੀ ਪੂਜਾ ਕਰਦੇ ਹਨ। ਪੱਥਰ ਦਾ ਨਾਮ ਸਾਲਗ੍ਰਾਮ ਇਸ ਕਰਕੇ ਪ੍ਰਸਿੱਧ ਹੋਇਆ ਹੈ ਕਿਉਂਕਿ ਉਸ ਪਿੰਡ ਦੇ ਕੋਲ ਮਿਲਦਾ ਹੈ। ਇਸੇ ਤਰ੍ਹਾਂ ਤੁਲਸੀ ਦਾ ਬੂਟਾ ਹਿੰਦੁਸਤਾਨ ਦੇ ਅਨੇਕਾਂ ਹੀ ਭਾਗਾਂ ਵਿੱਚ ਹੁੰਦਾ ਹੈ ਅਤੇ ਗੰਡਕੀ ਨਦੀ ਨੂੰ ਇੱਕ ਪੁਰਾਣਿਕ ਕਥਾ ਅਨੁਸਾਰ ਰਾਧਿਕਾ ਦੀ ਸਹੇਲੀ ਤੁਲਸੀ ਦਾ ਅਵਤਾਰ ਮੰਨਿਆ ਜਾਂਦਾ ਹੈ। ਇਸ ਕਥਾ ਅਨੁਸਾਰ ਵਿਸ਼ਨੂੰ ਅਤੇ ਤੁਲਸੀ ਦੋਵੇਂ ਪਰਸਪਰ ਪ੍ਰੇਮ ਕਰਦੇ ਹਨ ਅਤੇ ਬੜੀ ਧੂਮ-ਧਾਮ ਨਾਲ ਇਹਨਾਂ ਦਾ ਵਿਆਹ ਵੀ ਕੀਤਾ ਜਾਂਦਾ ਹੈ। ਤੁਲਸੀ ਬਾਰੇ ਇਹ ਵੀ ਵਰਣਨ ਆਇਆ ਹੈ ਕਿ ਗੰਡਕੀ ਨਦੀ ਸਮੁੱਚੀ ਤੁਲਸੀ ਦਾ ਅਵਤਾਰ ਹੈ ਅਤੇ ਉਸ ਦੇ ਕੇਸ ਤੁਲਸੀ ਦੇ ਬੂਟੇ ਦੇ ਰੂਪ ਵਿੱਚ ਪ੍ਰਗਟ ਹੋਏ। ਵੈਸ਼ਨਵ ਲੋਕ ਤੁਲਸੀ ਦੀ ਜਿੱਥੇ ਪੂਜਾ ਕਰਦੇ ਹਨ, ਉੱਥੇ ਤੁਲਸੀ ਦੀ ਲੱਕੜ ਦੇ ਬਣੇ ਹੋਏ ਮੋਤੀਆਂ ਦੀ ਮਾਲਾ ਵੀ ਪਹਿਨਦੇ ਹਨ। ਸੋ ਤੁਲਸੀ ਅਤੇ ਸਾਲਗ੍ਰਾਮ ਦੀ ਇਕੱਠੀ ਪੂਜਾ ਹੁੰਦੀ ਹੈ ਅਤੇ ਵੈਸ਼ਨਵਾਂ ਦੇ ਵਿੱਚ ਇਸ ਦੀ ਬੜੀ ਭਾਰੀ ਮਹਾਨਤਾ ਹੈ। ਤੋ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਹੇ ਵਿਪਰ, ਹੇ ਬ੍ਰਾਹਮਣ, ਪੱਥਰ ਦੀ ਪੂਜਾ ਕਰਨ ਵਾਲੇ ਬ੍ਰਾਹਮਣ, ਸਾਲ ਗ੍ਰਾਮ ਬਿਪ ਪੂਜ ਮਨਾਵੋ, ਤੂੰ ਇਹ ਪੂਜਾ ਕਰਕੇ ਉਸ ਪ੍ਰਭੂ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਹੈ, ਪ੍ਰਸੰਨ ਕਰਨ ਦੀ ਕੋਸ਼ਿਸ਼ ਕਰਦਾ ਹੈ, ਤੁਲਸੀ ਦੀ ਮਾਲਾ ਪਹਿਨ ਕੇ ਉਸ ਨੂੰ ਪ੍ਰਸੰਨ ਕਰਨ ਦੀ ਕੋਸ਼ਿਸ਼ ਕਰਦਾ ਹੈ। ਪਰ ਤੈਨੂੰ ਕਰਨਾ ਕੀ ਚਾਹੀਦਾ ਹੈ? ਮਹਾਰਾਜ ਜੀ ਕਹਿੰਦੇ ਨੇ ਕਿ ਇਸ ਕਰਮ ਕਾਂਡ ਵਿੱਚ ਨਾ ਪੈ, ਤੂੰ ਸੁਕ੍ਰਿਤ ਕਰ, ਚੰਗੇ ਕੰਮ ਕਰ, ਚੰਗਾ ਆਚਰਣ ਬਣਾ। ਉਹ ਇੰਪੋਰਟੈਂਟ ਹੈ, ਉਹ ਹੀ ਅਸਲ ਪੂਜਾ ਹੈ। ਸਾਲ ਗ੍ਰਾਮ ਤੇ ਤੁਲਸੀ ਦੀ ਪੂਜਾ ਤੈਨੂੰ ਕੁਝ ਦੇਵੇਗੀ ਨਹੀਂ, ਤੈਨੂੰ ਇਸ ਤੋਂ ਕੁਝ ਪ੍ਰਾਪਤ ਨਹੀਂ ਹੋਏਗਾ। ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਤੂੰ ਇਹ ਕੰਮ ਕਰ, ਕਿਹੜਾ? ਰਾਮ ਨਾਮ ਜਪ ਬੇੜਾ ਬਾਂਧੋ। ਰਾਮ ਦੇ ਨਾਮ ਦਾ ਸਿਮਰਨ ਕਰ, ਇਸ ਪ੍ਰਕਾਰ ਦਾ ਬੇੜਾ ਤਿਆਰ ਕਰ ਲੈ, ਕਿਉਂਕਿ ਇਹ ਸੰਸਾਰ ਜਿਹੜਾ ਹੈ ਇਹ ਇੱਕ ਤਰ੍ਹਾਂ ਦਾ ਸਮੁੰਦਰ ਹੈ, ਭਵ ਸਾਗਰ ਹੈ, ਜਿਸ ਤੋਂ ਪਾਰ ਹੋਣਾ ਬੜਾ ਮੁਸ਼ਕਿਲ ਹੈ। ਇਸ ਤੋਂ ਉਹੀ ਪਾਰ ਹੋ ਸਕਦਾ ਹੈ ਜੋ ਪ੍ਰਭੂ ਦੇ ਸਿਮਰਨ ਦਾ ਬੇੜਾ ਤਿਆਰ ਕਰੇਗਾ। ਇਸ ਕਰਕੇ ਭਾਈ ਤੂੰ ਕਰਮ ਕਾਂਡ ਵਿੱਚ ਪੈਣ ਦੀ ਥਾਂ ਰਾਮ ਨਾਮ ਦਾ ਸਿਮਰਨ ਕਰ, ਤਾਂ ਕਿ ਤੂੰ ਇਸ ਸੰਸਾਰ ਸਾਗਰ ਤੋਂ ਪਾਰ ਹੋ ਸਕੇ। ਰਾਮ ਨਾਮ ਜਪ ਬੇੜਾ ਬਾਂਧੋ, ਅਤੇ ਨਾਲ ਹੀ ਉਸ ਪ੍ਰਭੂ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰ, ਦਇਆ ਕਰੋ ਦਿਆਲਾ, ਕਿ ਹੇ ਪ੍ਰਭੂ, ਹੇ ਦਇਆ ਕਰਨ ਵਾਲੇ ਪ੍ਰਭੂ, ਮੇਰੇ ਤੇ ਦਇਆ ਕਰੋ, ਮਿਹਰ ਕਰੋ, ਤੁਹਾਡੀ ਮਿਹਰ ਦੇ ਨਾਲ, ਤੁਹਾਡੇ ਸਿਮਰਨ ਦੇ ਨਾਲ ਮੈਂ ਇਸ ਸੰਸਾਰ ਸਾਗਰ ਤੋਂ ਪਾਰ ਹੋ ਜਾਵਾਂ। Kāhė kalrā sincẖahu ਜਨਮ ਗਵਾਵੋ, ਕਾਚੀ ਟਹਿਕ ਦੀਵਾਲ ਕਾਹੇ ਗੱਚ ਲਾਵੋ। ਰਹਾਉ। ਸਤਿਗੁਰੂ ਜੀ ਹੋਰ ਸਮਝਾ ਰਹੇ ਹਨ, ਹਟ ਦੀ ਮਿਸਾਲ ਦੇ ਕੇ ਸਮਝਾ ਰਹੇ ਹਨ। ਪੁਰਾਣੇ ਸਮਿਆਂ ਵਿੱਚ ਜੋ ਸਿੰਚਾਈ ਦਾ ਸਾਧਨ ਸੀ, ਪਿੰਡਾਂ ਵਿੱਚ ਖੂਹ ਹੋਇਆ ਕਰਦੇ ਸਨ, ਜਿਨ੍ਹਾਂ ਨੂੰ ਹਟ ਕਹਿੰਦੇ ਸਨ।
ਹਲਟ ਜਿਹੜਾ ਹੈ ਉਹ ਇੱਕ ਪ੍ਰਕਾਰ ਦਾ ਚੱਕਰ ਹੈ ਜਿਸ ਤੇ ਆਲੇ ਦੁਆਲੇ ਟਿੰਡਾਂ ਬੰਨੀਆਂ ਹੁੰਦੀਆਂ ਹਨ। ਜਦੋਂ ਉਹ ਘੁੰਮਦਾ ਹੈ ਤਾਂ ਥੱਲੋਂ ਖੂਹ ਵਿੱਚੋਂ ਪਾਣੀ ਕੱਢ ਕੇ ਲਿਆ ਕੇ ਪਾਲਸ਼ੇ ਵਿੱਚ ਪਾਉਂਦਾ ਹੈ ਅਤੇ ਫਿਰ ਉਹ ਅੱਗੇ ਖੇਤਾਂ ਵਿੱਚ ਜਾਂਦਾ ਹੈ। ਸਤਿਗੁਰੂ ਜੀ ਉਸ ਦਾ ਪ੍ਰਤੀਕ ਵਰਤ ਕੇ ਜੀਵ ਨੂੰ ਸਮਝਾ ਰਹੇ ਹਨ। ਕਰ ਹਰ ਹਟ ਮਾਲ ਟਿੰਡ ਪਰੋਵੋ। ਕਰ ਆਪਣੇ ਹੱਥਾਂ ਦੇ ਨਾਲ, ਕਰ ਮੈਨੇ ਹੱਥ, ਹੱਥਾਂ ਦੇ ਨਾਲ ਸੇਵਾ ਕਰਿਆ ਕਰ, ਹੱਥਾਂ ਨੂੰ ਚੰਗੇ ਪਾਸੇ ਲਗਾਇਆ ਕਰ, ਹੱਥੀਂ ਸੇਵਾ ਕਰਨ ਨੂੰ ਤੂੰ ਆਪਣਾ ਹਲਟ ਬਣਾ ਲੈ। ਜੇ ਆਪਣੇ ਜੀਵਨ ਦੀ ਖੇਤੀ ਨੂੰ ਸਿੰਜਣਾ ਹੈ ਤਾਂ ਹੱਥਾਂ ਨੂੰ ਹਲਟ ਬਣਾ ਲੈ। ਕਰ ਹਰ ਹਟ ਮਾਲ ਟਿੰਡ ਪਰੋਵੋ। ਇਹਦੇ ਵਿੱਚ ਇਸ ਹਲਟ ਦੀ ਮਾਲ, ਇਹਦੀਆਂ ਟਿੰਡਾਂ, ਇਹਦੇ ਵਿੱਚ ਸੇਵਾ ਤੇ ਸਿਮਰਨ ਦਾ ਪਾਣੀ ਭਰ ਅਤੇ ਇਹਦੇ ਨਾਲ ਤੂੰ ਆਪਣੀ ਧਰਤੀ ਨੂੰ, ਆਪਣੇ ਜੀਵਨ ਨੂੰ, ਆਪਣੇ ਸਰੀਰ ਦੇ ਕਿਆਰੇ ਨੂੰ ਸਿੰਜਣ ਦੀ ਕੋਸ਼ਿਸ਼ ਕਰ। ਤਿਸ ਭੀਤਰ ਮਨ ਜੋਵੋ। ਤੇ ਜਿਵੇਂ ਖੂਹ ਨੂੰ ਚਲਾਉਣ ਵਾਸਤੇ ਬੈਲ ਜੁੜੇ ਹੁੰਦੇ ਹਨ, ਮਹਾਰਾਜ ਜੀ ਕਹਿੰਦੇ ਨੇ ਕਿ ਤੂੰ ਆਪਣੇ ਮਨ ਨੂੰ ਬੈਲ ਬਣਾ ਲੈ, ਆਪਣੇ ਮਨ ਨੂੰ ਬੈਲ ਦੀ ਤਰ੍ਹਾਂ ਇਸ ਖੂਹ ਦੇ ਨਾਲ, ਹਲਟ ਦੇ ਨਾਲ ਜੋੜ ਲੈ ਅਤੇ ਸੇਵਾ ਦਾ, ਸਿਮਰਨ ਦਾ ਜਲ ਜਿਹੜਾ ਹੈ ਉਹ ਭਰ ਕੇ ਆਪਣੇ ਕਿਆਰਿਆਂ ਨੂੰ ਦੇ। ਅੰਮ੍ਰਿਤ ਸਿੰਚੋ ਭਰੋ ਕਿਆਰੇ। ਇਸ ਤਰ੍ਹਾਂ ਨਾਮ ਤੇ ਸਿਮਰਨ ਦੇ ਅੰਮ੍ਰਿਤ ਦੇ ਨਾਲ ਆਪਣੇ ਕਿਆਰੇ, ਆਪਣੇ ਜੀਵਨ ਨੂੰ, ਆਪਣੇ ਜੀਵਨ ਦੇ ਖੇਤਾਂ ਨੂੰ ਸਿੰਜ। ਜੇ ਤੂੰ ਇਸ ਤਰ੍ਹਾਂ ਦੀ ਸਿੰਜਾਈ ਕਰੇਗਾ ਤੋ ਮਾਲੀ ਕੇ ਹੋਵੋ, ਤਾਂ ਤੂੰ ਉਸ ਅਕਾਲ ਪੁਰਖ ਦਾ ਜੋ ਇਸ ਸੰਸਾਰ ਦਾ ਮਾਲੀ ਹੈ, ਇਹ ਜਗਤ ਸਾਰਾ ਇੱਕ ਤਰ੍ਹਾਂ ਦਾ ਬਾਗ ਹੈ, ਬਗੀਚਾ ਹੈ, ਉਹ ਪ੍ਰਭੂ ਇਸ ਦਾ ਮਾਲੀ ਹੈ। ਜੇ ਤੂੰ ਉਸ ਮਾਲੀ ਦੇ ਨਾਲ ਜੁੜਨਾ ਹੈ, ਉਹਦਾ ਪ੍ਰੇਮ ਹਾਸਲ ਕਰਨਾ ਹੈ, ਤਾਂ ਫਿਰ ਤੂੰ ਅੰਮ੍ਰਿਤ ਰੂਪੀ ਜੋ ਜਲ ਹੈ ਉਹਦੇ ਨਾਲ ਇਸ ਜੀਵਨ ਦੀ ਸਿੰਜਾਈ ਕਰ। ਕਾਮ ਕ੍ਰੋਧ ਦੋਇ ਕਰੋ ਬਸੋਲੇ। ਬਸੋਲਾ ਰੰਬੀ ਨੂੰ ਕਹਿੰਦੇ ਹਨ। ਖੇਤ ਵਿੱਚ ਚੰਗੀ ਫਸਲ ਉਗਾਉਣੀ ਹੋਵੇ ਤਾਂ ਬੂਟਿਆਂ ਦੀ ਗੋਡੀ ਕਰਨੀ ਪੈਂਦੀ ਹੈ, ਉਹ ਰੰਬੀ ਦੇ ਨਾਲ ਕਰਦੇ ਹਨ। ਸਤਿਗੁਰੂ ਜੀ ਕਹਿੰਦੇ ਨੇ ਕਿ ਭਾਈ ਇਸ ਸਰੀਰ ਰੂਪੀ ਖੇਤ ਦੀ ਗੋਡੀ ਕਰ ਕਾਹਦੇ ਨਾਲ? ਕਾਮ ਅਤੇ ਕ੍ਰੋਧ ਦੇ ਜੋ ਗੁਣ ਹਨ, ਇਹਨਾਂ ਨੂੰ ਪੁੱਠੇ ਪਾਸੇ ਜਾਣ ਤੋਂ ਰੋਕ ਅਤੇ ਇਹਨਾਂ ਨੂੰ ਸਿੱਧੇ ਪਾਸੇ ਲਾ, ਚੰਗੇ ਪਾਸੇ ਲਾ। ਇਹਨਾਂ ਦੀ ਚੰਗੀ ਤਰ੍ਹਾਂ ਵਰਤੋਂ ਕਰਕੇ ਇਸ ਸਰੀਰ ਨੂੰ ਚੰਗੀ ਤਰ੍ਹਾਂ ਗੁੱਡ, ਤਾਂ ਕਿ ਤੇਰਾ ਸਰੀਰ ਜਿਹੜਾ ਹੈ ਇਹ ਚੰਗਾ ਫਲ ਦੇ ਸਕੇ, ਇਹਦੇ ਤੋਂ ਚੰਗੀ ਪ੍ਰਾਪਤੀ ਹੋ ਸਕੇ। ਕਾਮ ਕ੍ਰੋਧ ਦੋਏ ਕਰੋ ਬਸੋਲੇ, ਗੋਡੋ ਧਰਤੀ ਪਾਈ। ਬਜਾਏ ਇਸ ਤੇ ਕਿ ਕਾਮ ਕ੍ਰੋਧ ਤੈਨੂੰ ਵਿਕਾਰਾਂ ਵੱਲ ਲੈ ਜਾਣ, ਪੁੱਠੇ ਪਾਸੇ ਲੈ ਜਾਣ, ਇਹਨਾਂ ਨੂੰ ਠੀਕ ਪਾਸੇ ਲਗਾ ਅਤੇ ਇਸ ਸਰੀਰ ਰੂਪੀ ਧਰਤੀ ਦੀ ਗੋਡੀ ਕਰ, ਤਾਂ ਕਿ ਇਹਦੇ ਵਿੱਚ ਨਾਮ ਅਤੇ ਸਿਮਰਨ ਦੀ ਫਸਲ ਉੱਗ ਸਕੇ, ਤੇਰਾ ਇਹ ਜੀਵਨ ਸਫਲ ਹੋ ਸਕੇ। ਜਿਉ ਗੋਡੋ ਤਿਉ ਤੁਮ ਸੁਖ ਪਾਵੋ। ਜਿੰਨੇ ਜਿੰਨੀ ਤੂੰ ਇਸ ਸਰੀਰ ਦੀ ਗੋਡੀ ਕਰੇਗਾ, ਇਸ ਜੀਵਨ ਰੂਪੀ ਖੇਤ ਦੀ ਗੋਡੀ ਕਰੇਗਾ, ਤਿਵੇਂ ਤਿਵੇਂ ਤੈਨੂੰ ਸੁੱਖ ਦੀ ਪ੍ਰਾਪਤੀ ਹੋਏਗੀ, ਕਿਉਂਕਿ ਤੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਅਧੀਨ ਹੋ ਕੇ ਨਹੀਂ ਚੱਲੇਗਾ, ਸਗੋਂ ਇਹਨਾਂ ਦੀ ਵਰਤੋਂ ਚੰਗੇ ਪਾਸੇ ਵੱਲ ਲਗਾ ਕੇ ਕਰੇਗਾ ਤਾਂ ਤੈਨੂੰ ਸੁੱਖ ਦੀ ਪ੍ਰਾਪਤੀ ਹੋਵੇਗੀ। ਜਿਉ ਗੋਡੋ ਤਿਉ ਤੁਮ ਸੁਖ ਤੁਮ ਸੁਖ ਪਾਵੋ, ਕਿਰਤ ਨ ਮੇਟਿਆ ਜਾਈ। ਮਹਾਰਾਜ ਜੀ ਕਹਿੰਦੇ ਨੇ ਕਿ ਇਸ ਪ੍ਰਕਾਰ ਦੀ ਜੇ ਕਿਰਤ ਕਰੇਗਾ ਤਾਂ ਇਹ ਨੁਕਸਾਨ ਕੋਈ ਨਹੀਂ ਹੋਏਗਾ, ਇਹਦਾ ਲਾਭ ਹੋਏਗਾ, ਕਿਉਂਕਿ ਮਿਹਨਤ 'ਚ ਕਦੀ ਵੀ ਅਜਾਈ ਨਹੀਂ ਜਾਂਦੀ। ਕਿਰਤ ਨਾ ਮੇਟਿਆ ਜਾਏ, ਕਿਰਤ ਜਿਹੜੀ ਹੈ ਇਹ ਕਦੀ ਵੀ ਬੇਅਰਥ ਨਹੀਂ ਜਾਂਦੀ। ਤੂੰ ਚੰਗੀ ਕਿਰਤ ਕਰ, ਆਪਣੀਆਂ ਗਿਆਨ ਇੰਦਰੀਆਂ ਨੂੰ, ਆਪਣੀਆਂ ਜੋ ਸ਼ਕਤੀਆਂ ਹਨ ਸਰੀਰ ਦੀਆਂ, ਮਨ ਦੀਆਂ, ਇਹਨਾਂ ਨੂੰ ਠੀਕ ਪਾਸੇ ਵੱਲ ਲਗਾ ਲੈ ਤੇ ਇਸ ਪ੍ਰਕਾਰ ਇਸ ਜੀਵਨ ਦੀ ਧਰਤੀ ਨੂੰ ਸਿੰਚ। ਆਖਰੀ ਪੰਕਤੀਆਂ ਵਿੱਚ ਸਤਿਗੁਰੂ ਜੀ ਫਰਮਾ ਰਹੇ ਹਨ, ਬਗਲੇ ਤੇ ਫੁੰਨ ਹੰਸਲਾ ਹੋਵੇ। ਬਗਲੇ ਦੀ ਅਤੇ ਹੰਸ ਦੀ ਮਿਸਾਲ ਗੁਰਬਾਣੀ ਵਿੱਚ ਅਨੇਕਾਂ ਥਾਵਾਂ ਤੇ ਦਿੱਤੀ ਹੈ। ਬਗਲਾ ਮਾੜੀ ਅਵਸਥਾ ਵਾਲਾ ਮਨੁੱਖ ਹੈ, ਪਖੰਡੀ ਮਨੁੱਖ ਹੈ। ਬਗਲਾ ਵੀ ਰੰਗ ਦਾ ਚਿੱਟਾ ਹੁੰਦਾ ਹੈ। ਇਸ ਦੇ ਉਲਟ ਜੋ ਹੰਸ ਹੈ ਉਹ ਉੱਚੀ ਸੁਰਤੀ ਵਾਲਾ ਮਨੁੱਖ ਹੈ, ਚੜ੍ਹਦੀ ਕਲਾ ਵਾਲਾ ਮਨੁੱਖ, ਉਸ ਦਾ ਰੰਗ ਵੀ ਚਿੱਟਾ ਹੁੰਦਾ ਹੈ। ਇਸ ਕਰਕੇ ਦੋਵਾਂ ਦੇ ਰੰਗ ਵੇਖ ਕੇ ਕਈ ਵਾਰ ਭੁਲੇਖਾ ਲੱਗ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਕਿ ਭਾਈ ਬਗਲਾ ਨਾ ਬਣ, ਪਖੰਡੀ ਨਾ ਬਣ, ਸਗੋਂ ਹੰਸ ਵਰਗੀ ਬਿਰਤੀ ਬਣਾ, ਉੱਚੀ ਅਵਸਥਾ ਦੇ ਵਿੱਚ ਚੱਲ।
ਅਤੇ ਵਾਹਿਗੁਰੂ ਦੇ ਅੱਗੇ ਅਰਦਾਸ ਕਰਿਆ ਕਰ ਕਿ ਉਹ ਤੈਨੂੰ ਬਗਲੇ ਦੀ ਅਵਸਥਾ ਤੋਂ ਉਠਾ ਕੇ ਉੱਚੀ ਹੰਸ ਵਾਲੀ ਅਵਸਥਾ ਵਿੱਚ ਲੈ ਜਾਵੇ। ਤੂੰ ਕਰਮ ਕਾਂਡ ਤੋਂ, ਫੋਕਟ ਵਹਿਮਾਂ ਭਰਮਾਂ ਤੋਂ ਬਚ ਕੇ ਉਸ ਅਕਾਲ ਪੁਰਖ ਦੇ ਨਾਮ ਅਤੇ ਸਿਮਰਨ ਦੇ ਨਾਲ ਜੁੜ ਜਾ। ਬਗਲਾਏ ਬਗਲੇ ਤੇ ਫੁਨ ਹੰਸਲਾ ਹੋਵੈ। ਮਹਾਰਾਜ ਜੀ ਕਹਿੰਦੇ ਨੇ ਕਿ ਬਗਲੇ ਤੋਂ ਫੁਨ ਮੁੜ ਦੁਬਾਰਾ ਹੰਸ ਬਣ ਸਕਦਾ ਹੈ। ਕਿਵੇਂ ਬਣ ਸਕਦਾ ਹੈ? ਜੇ ਤੂੰ ਕਰੈ ਦਿਆਲਾ, ਹੇ ਪ੍ਰਭੂ ਜੇ ਤੂੰ ਦਇਆ ਕਰ ਦੇਵੇਂ, ਤੇਰੀ ਮਿਹਰ ਦੀ ਨਜ਼ਰ ਹੋ ਜਾਏ ਤਾਂ ਇਹ ਜੀਵ ਜਿਹੜਾ ਹੈ ਇਹ ਬਗਲੇ ਤੋਂ ਹੰਸ ਦੀ ਪਦਵੀ ਤੱਕ ਜਾ ਸਕਦਾ ਹੈ। ਸਧਾਰਨ ਮਨੁੱਖ ਜਿਹੜਾ ਹੈ ਉੱਚੀ ਤੋਂ ਉੱਚੀ ਅਵਸਥਾ ਤੇ ਜਾ ਸਕਦਾ ਹੈ, ਜੇਕਰ ਤੁਹਾਡੀ ਬਖਸ਼ਿਸ਼ ਹੋ ਜਾਏ, ਕਿਰਪਾ ਹੋ ਜਾਏ। ਆਖਰੀ ਪੰਕਤੀ ਵਿੱਚ ਸਤਿਗੁਰੂ ਜੀ ਕਹਿ ਰਹੇ ਹਨ, ਪ੍ਰਣਵਤ ਨਾਨਕ ਦਾਸਨ ਦਾਸਾ। ਪ੍ਰਣਵਤ ਬੇਨਤੀ ਕਰਦਾ ਹੈ, ਮੈਂ ਨਾਨਕ ਜੋ ਦਾਸਾਂ ਦਾ ਵੀ ਦਾਸ ਹਾਂ, ਨਿਮਾਣਾ ਹਾਂ, ਸੇਵਕ ਹਾਂ ਪ੍ਰਭੂ ਦਾ, ਪ੍ਰਭੂ ਦੇ ਸੇਵਕਾਂ ਦਾ ਵੀ ਸੇਵਕ ਹਾਂ, ਇਹ ਬੇਨਤੀ ਕਰਦਾ ਹਾਂ ਕਿ ਹੇ ਪ੍ਰਭੂ ਮੇਰੇ ਤੇ ਦਇਆ ਕਰੋ। ਦਇਆ ਕਰੋ ਦਿਆਲਾ, ਹੇ ਦਇਆ ਕਰਨ ਵਾਲੇ ਪ੍ਰਭੂ ਮੇਰੇ ਤੇ ਦਇਆ ਕਰੋ, ਮੈਨੂੰ ਬਗਲੇ ਦੀ ਅਵਸਥਾ ਤੋਂ ਉਠਾ ਕੇ ਨਾਮ ਤੇ ਸਿਮਰਨ ਬਖਸ਼ ਕੇ ਹੰਸ ਦੀ ਪਦਵੀ ਤੱਕ ਲੈ ਜਾਓ, ਮੇਰੇ ਜੀਵਨ ਨੂੰ ਉੱਚਾ ਕਰ ਦਿਓ ਤਾਂ ਕਿ ਮੈਂ ਪੱਥਰਾਂ ਦੀ ਪੂਜਾ ਵਿੱਚ ਆਪਣੇ ਆਪ ਨੂੰ ਨਾ ਗੁਆਵਾਂ, ਫੋਕਟ ਕਰਮ ਕਾਂਡ ਵਿੱਚ ਆਪਣੇ ਆਪ ਨੂੰ ਨਾ ਗੁਆਵਾਂ, ਸਹੀ ਅਰਥਾਂ ਵਿੱਚ ਆਪਣੇ ਤਨ ਅਤੇ ਮਨ ਨੂੰ ਤੁਹਾਡੀ ਬੰਦਗੀ ਦੇ ਨਾਲ, ਤੁਹਾਡੇ ਸਿਮਰਨ ਨਾਲ ਜੋੜ ਲਵਾਂ ਤਾਂ ਕਿ ਮੇਰਾ ਇਹ ਜੀਵਨ ਸਫਲ ਹੋ ਜਾਏ ਅਤੇ ਮੈਂ ਇਸ ਸੰਸਾਰ ਸਾਗਰ ਤੋਂ ਪਾਰ ਹੋ ਜਾਵਾਂ। ਸਾਧ ਸੰਗਤ, ਸਤਿਗੁਰੂ ਜੀ ਦੇ ਇਹ ਉਪਦੇਸ਼ ਸਾਨੂੰ ਇਹ ਸਮਝਾਉਂਦੇ ਹਨ ਕਿ ਅਸੀਂ ਵੀ ਨਾਮ ਅਤੇ ਸਿਮਰਨ ਦੀ ਕਮਾਈ ਕਰਨੀ ਹੈ। ਇਸ ਸਰੀਰ ਰੂਪੀ ਧਰਤੀ ਨੂੰ, ਇਸ ਜੀਵਨ ਰੂਪੀ ਧਰਤੀ ਨੂੰ ਨਾਮ ਦੇ ਅੰਮ੍ਰਿਤ ਨਾਲ ਸਿੰਜਣਾ ਹੈ ਤਾਂ ਕਿ ਸਾਡਾ ਇਹ ਮਨੁੱਖਾ ਜਨਮ ਸਫਲ ਹੋਵੇ ਅਤੇ ਅਸੀਂ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਸੁਰਖਰੂ ਹੋ ਕੇ ਪਹੁੰਚੀਏ। ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਮਿਹਰ ਕਰਨ, ਸਾਨੂੰ ਇਹ ਸੋਝੀ ਆਵੇ ਅਤੇ ਸਾਨੂੰ ਇਹ ਅਵਸਥਾ ਪ੍ਰਾਪਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।